ਆਹ ਦੇਖੋ ਬੰਦੇ ਦਾ ਸ਼ਰਮਨਾਕ ਕਾਰਾ, ਹਸਪੀਟਲ ਬਾਹਰ ਚਾਹ ਦੀ ਆੜ 'ਚ ਵੇਚ ਰਿਹਾ ਸੀ ਨਸ਼ੀਲੇ ਕੈਪਸੂਲ। ਵੀਡੀਓ ਵਾਇਰਲ ਹੋਣ ਮਗਰੋਂ ਪਹੁੰਚ ਗਈ ਪੁਲਿਸ, ਕਰ ਲਿਆ ਕਾਬੂ। ਤੁਸੀਂ ਵੀ ਦੇਖੋ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੋਸ਼ ਉਡਾਊ ਵੀਡੀਓ ਸਾਹਮਣੇ ਆਈ ਹੈ ਜਲਾਲਾਬਾਦ ਤੋਂ, ਜਿੱਥੇ ਸਰਕਾਰੀ ਹਸਪਤਾਲ ਦੇ ਬਾਹਰ ਚਾਹ ਤੇ ਦੁੱਧ ਦੀ ਖੋਖੇ ਦੀ ਆੜ ਦੇ ਵਿੱਚ ਨਸ਼ੀਲੇ ਕੈਪਸੂਲ ਵੇਚੇ ਜਾ ਰਹੇ ਸੀ। ਤਾਂ ਵੀਡੀਓ ਵਾਇਰਲ ਹੋਈ ਤਾਂ ਉੱਥੇ ਪੁਲਿਸ ਪਹੁੰਚੀ, ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਨਸ਼ੀਲੇ ਪਦਾਰਥ ਵੇਚਣ ਵਾਲਾ ਦੁਕਾਨਦਾਰ। ਤਾਂ ਪੁਲਿਸ ਮੁਲਾਜ਼ਮ ਦਾ ਇਸ ਬਾਰੇ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ। ਸੋ ਵੱਡੀ ਕਾਰਵਾਈ ਹੋ ਚੁੱਕੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇਕਰ ਕੋਈ ਵੀ ਇਸ ਤਰ੍ਹਾਂ ਦਾ ਧੰਦਾ ਕਰ ਰਿਹਾ ਹੈ ਤਾਂ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਵੇ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਵੀ ਜਿਹੜੀ ਸਿਵਲ ਹਸਪਤਾਲ ਦੇ ਅੱਗੇ ਜਿਹੜੀ ਚਾਹ ਦੇ ਖੋਖੇ ਤੇ ਇੱਕ ਕੋਈ ਸ਼ਖਸ ਕੋਈ ਪ੍ਰੈਗਾ ਕੈਪਸੂਲ ਦੇ ਰਿਹਾ ਸੀ, ਜਿਹਦੇ ਸਬੰਧ ਚ SHO Mir ਖਾਸ ਨੇ ਰੇਡ ਕਰਕੇ ਉਹਨੂੰ ਮੌਕੇ ਤੇ ਜਾ ਕੇ ਕਾਬੂ ਕੀਤਾ, ਜਿਹਦੇ ਕੋਲੋਂ 10 ਪੱਤੇ ਜਿਹੜੇ ਪ੍ਰੈਗਾ ਦੇ ਉਹ ਬਰਾਮਦ ਹੋਏ ਆ। ਉਹਦੀ ਜਿਹੜਾ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਖਿਲਾਫ। ਤੇ ਇਹ ਜਿਹੜੀ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਜਿਹੜੇ ਬੰਦੇ ਆ, ਉਹਨਾਂ ਨੂੰ ਸਾਡੀ ਸਖਤ ਤਾੜਨਾ ਵੀ ਜਿਹੜੀ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।